ਅੱਜ ਮਿੱਤਰੋ ਆਪਾਂ ਐਂ ਕਹਿ ਸਕਦੇ ਹਾਂ, ਤੁਹਾਨੂੰ ਹੀਰਾ ਨਹੀਂ ਦਿਖਾਉਣਾ, ਹੀਰਿਆਂ ਦੀ ਖਾਨ ਦਿਖਾਉਣੀ ਆ। ਹੀਰਿਆਂ ਦੀ ਖਾਨ ਕਿਉਂ ਕਿਹਾ? ਕਿਉਂਕਿ ਘੋੜੀ ਆਪ ਤਾਂ ਨਾਰਮਲ ਆ, ਪਰ ਬਰੀਕੀਆਂ ਬਰੂਕੀਆਂ ਫੁੱਲ ਆ। ਮਤਲਬ ਕਹਿਣ ਦਾ ਮਤਲਬ ਨਾਰਮਲ ਹਾਈਟ ਦੀ ਆ ਤੇ ਰੇਟ ਨਾਰਮਲ ਦੀ, ਜ਼ਿਆਦਾ ਉੱਚੇ ਮੁੱਲ ਦੀ ਨਹੀਂ। ਪਰ ਜਿਹੜੇ ਇਹਨੇ ਜੰਮੇ ਆ, ਉੱਚੇ ਮੁੱਲਾਂ ਦੇ ਜੰਮੇ ਆ। ਇੱਕ ਸ਼ਾਇਦ ਮੈਂ ਕੱਲ੍ਹ ਬਲੌਗ ਪਾਇਆ ਸੀ, ਜੇ ਤੁਸੀਂ ਬਲੌਗ ਦੇਖਿਆ ਹੋਵੇ ਤਾਂ ਤੁਹਾਨੂੰ ਪਤਾ ਚੱਲ ਜੂ। ਉਹਦੇ ਵਿੱਚ ਇੱਕ ਬੱਚੀ ਸੀ ਮੋਰਨੀ, ਮੇਰੇ ਹਿਸਾਬ ਨਾਲ ਤਕਰੀਬਨ ਵੀਡੀਓ ਫੇਸਬੁੱਕ 'ਤੇ ਪੰਦਰਾਂ ਵੀਹ ਹਜ਼ਾਰ ਚੱਲੀ ਹੈ ਅਤੇ YouTube 'ਤੇ ਚਾਰ ਹਜ਼ਾਰ ਦੇ ਆਸ-ਪਾਸ ਚੱਲੀ ਹੈ। ਉਹ 'ਚੋਂ ਜ਼ਿਆਦਾਤਰ ਫੋਨ ਮੈਨੂੰ ਜਿਹੜੀਆਂ ਵੀ ਆਏ ਆ, ਮੋਰਨੀ ਦੇ ਆਏ ਆ। ਅਤੇ ਆਹ ਮੋਰਨੀ ਦੀ ਮਾਂ ਮਿੱਤਰੋ, ਮੋਰਨੀ ਦੀ ਕੁਆਲਿਟੀ ਪੂਰੀ ਚੰਗੀ ਆ, ਪਲੀ ਬਹੁਤ ਆ ਅਤੇ ਘੋੜੀ ਮਾਲਕਾਂ ਨੇ ਰੱਖੀ ਵੀ ਤਾਂ ਹੀ ਖਾਲੀ ਸੀ ਵੀ ਬੱਚੀ ਪਲ ਜੇ ਚੱਜ ਨਾਲ, ਅਤੇ ਬੱਚੀ ਪਾਲਣ ਵਾਲੇ ਵੀ ਇਹਨੇ ਰਿਕਾਰਡ ਤੋੜ ਤੇ। ਬੱਚੀ ਪੂਰੀ ਗੋਲ ਅਤੇ ਹਾਈਟ ਮਾਂ ਦੇ ਲਵੇ ਹੁਣੀ ਹੋਈ ਖੜ੍ਹੀ ਆ, ਹਜੇ ਸਾਢੇ ਛੇ ਸੱਤ ਮਹੀਨਿਆਂ ਦੀ ਹੋਈ ਆ। ਅਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਬਾਬਾ Jita Stud Farm YouTube channel 'ਤੇ ਇਹ ਵੀਡੀਓ ਦੇਖਦੇ ਤੇ ਜਿਹੜੇ ਫੇਸਬੁੱਕ ਪੇਜ 'ਤੇ ਦੇਖਦੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਆ ਮਿੱਤਰੋ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਘੋੜੀ ਲਿਆਏ ਤੁਹਾਨੂੰ, ਜਿਵੇਂ ਆਪਾਂ ਇੰਟਰੋਡਕਸ਼ਨ 'ਚ ਹੀ ਦੱਸਤਾ ਵੀ ਅੱਜ ਹੀਰੇ ਜੰਮਣ ਵਾਲੀ ਘੋੜੀ ਲਿਆਏ ਆ। ਘੋੜੀ ਦੀ ਲੈਂਥ, ਗਰਦਨ, ਕੰਨ ਕੰਡੀਸ਼ਨ, ਮਾਰਕੇ ਵਾਲੇ ਪਾਸ ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ, ਬਸ ਹੈ ਲੈਣ ਦੀ ਅਨਨੋਨ ਹਨਾ। ਪਰ ਜਿਹੜੀ ਕੁਆਲਿਟੀ ਹੁੰਦੀ, ਕੁਆਲਿਟੀ ਫੁੱਲ ਆ ਬੱਚੀ 'ਚ। ਅਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਅਤੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਭਰਾ ਨੂੰ ਘੋੜੀ ਚਾਹੀਦੀ ਹੋਈ, ਚੰਗੀ ਘੋੜੀ ਚਾਹੀਦੀ ਹੋਈ, ਚੰਗੇ ਬੱਚੇ ਪੈਦਾ ਕਰਨ ਵਾਲੀ ਚਾਹੀਦੀ, ਤਾਂ ਉਹ ਆ ਵੀਡੀਓ ਉਹਦੇ ਤਾਈਂ ਪਹੁੰਚੇ। ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲਦਾ ਰਹੇ। ਇੰਨੀ ਗਾਰੰਟੀ ਰਹੀ ਮਿੱਤਰੋ, ਇੰਨੀ ਚੰਗੀ ਘੋੜੀ, ਇਹਦੇ ਬਰਾਬਰ ਦਾ ਮਾਰਕਾ ਹੋਵੇ, ਗਰਦਨ ਇਹਦੇ ਬਰਾਬਰ ਦੇ, ਕੰਨ ਕੰਡੀਸ਼ਨ, ਪਟਾ ਤੇ ਬੱਚੇ ਇਹਦੇ ਬਰਾਬਰ ਦੇ ਜਾਂਦੀ ਹੋਵੇ, ਆਹ ਰੇਟ 'ਚ ਮਿਲ ਜੇ ਆਪਾਂ ਘੋੜੀ ਮੰਨ ਲਓ ਇਹਦੇ ਬਰਾਬਰ ਦੇ ਰੇਟ 'ਚ ਮਿਲਣੀ ਨਹੀਂ। ਤੇ ਆਜੋ ਸਾਰੀ ਡਿਟੇਲ ਆਪਾਂ ਘੋੜੀ ਦੀ ਦਿੰਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਪਹਿਲਾਂ ਤਾਂ ਇਹਦੇ ਮਾਰਕਿੰਗ ਬਾਰੇ ਦੱਸੀਏ, ਮੱਥੇ ਪਤਲਾ ਬਲੇਜ ਆ ਜੀ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ, ਦੇਖ ਸਕਦੇ ਹੋ। ਤੇ ਲੈਂਥ ਲੁੰਥ ਬਹੁਤ ਲੰਮੀ ਆ, ਲੰਬੀ ਲੈਂਥ ਦਾ ਕਰਕੇ ਇਹਨੇ ਬੱਚੀ ਇੰਨੀ ਚੰਗੀ ਪੈਦਾ ਕੀਤੀ ਆ। ਹਾਈਟ ਇਹਦੀ ਉਨਾਹਠ ਇੰਚ ਹੈ ਜੀ। ਕੰਨ ਕੰਡੀਸ਼ਨ ਦੀ ਚੰਗੀ ਆ, ਕੰਨ ਕੁੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ। ਸਭ ਤੋਂ ਚੰਗੀ ਗੱਲ ਹੈ ਇਹਦੀ ਗਰਦਨ ਦੇਖੋ, ਗਰਦਨ ਕਿੰਨੀ ਜ਼ਿਆਦਾ ਚੰਗੀ। ਆਮ ਘੋੜੀਆਂ ਵਿੱਚ ਇਹਦੇ ਬਰਾਬਰ ਦੀ ਗਰਦਨ ਨਹੀਂ ਆਉਂਦੀ, ਬਹੁਤ ਥੋੜ੍ਹੀਆਂ ਘੋੜੀਆਂ ਹੁੰਦੀਆਂ ਜਿਹੜੀਆਂ ਇੱਦਾਂ ਦੀ ਗਰਦਨ ਜੰਮਣ, ਅਤੇ ਇਹੀ ਗਰਦਨ ਦਾ ਮੁੱਲ ਪੈਣਾ ਹੁੰਦਾ ਦੋਸਤੋ ਮੂਹਰੇ ਬੱਚੇ 'ਚ। ਮਾਂ ਦੀ ਗਰਦਨ ਚੰਗੀ ਆ ਤਾਂ ਬੱਚੇ ਨੇ ਓਬਵੀਅਸ ਆ ਵੀ ਬੱਚਾ ਚੰਗਾ ਆਉਣਾ ਹੀ ਆਉਣਾ। ਅਤੇ ਆਹ ਬੱਚੇ ਦੀਆਂ ਫੋਟੋਆਂ ਚੈੱਕ ਕਰੋ, ਬੱਚੇ ਦੀਆਂ ਉੱਪਰ ਮੈਂ ਲਾਤੀਆਂ ਫੋਟੋਆਂ ਜੀ। ਬੱਚੀ ਦੇ ਮੱਥੇ ਫੁੱਲ ਸੀ ਅਤੇ ਤਿੰਨ ਪੈਰ ਚਿੱਟੇ ਸੀ। ਗਰਦਨ ਗੁਰਦਨ ਦੇਖੋ, ਬੱਚੀ ਹਜੇ ਸਾਰੀ ਸੱਤ ਕੁ ਮਹੀਨਿਆਂ ਦੀ ਹੋਈ ਹੈ ਅਤੇ ਹਾਈਟ ਹੁਈਟ ਦੇਖੋ ਸੰਭੀ ਕਿੰਨੀ ਚੰਗੀ ਹੈ ਅਤੇ ਕੁਆਲਿਟੀ ਕਿੰਨੀ ਹੈ ਹਨਾ। ਅਤੇ ਮੰਨ ਲਓ ਦੋਸਤੋ ਚੰਗੇ ਬੱਚੇ ਪੈਦਾ ਕਰਦੇ ਘੋੜੀ, ਕਹਿਣ ਦਾ ਮਤਲਬ ਜਿਹੋ ਜਿਹੇ ਘੋੜੇ ਤੋਂ ਭਰਾ ਤੁਹਾਨੂੰ ਇਹ ਆਫਰ ਆ, ਚੰਗੇ ਘੋੜੇ ਤੋਂ ਭਰਾ ਲਿਓ, ਚੰਗਾ ਬੱਚਾ ਆਈ ਜਾਣਾ। ਮੌਕੇ 'ਤੇ ਘੋੜੀ ਖਾਲੀ ਆ, ਅੰਦਰ ਦੀ ਸਾਫ਼ ਆ, ਬੱਚਾ ਦਿੱਤਾ। ਤੇ ਨੰਬਰ ਚੱਲ ਪਏ ਉੱਪਰ, ਜਿਹੜੇ ਵੀ ਭਰਾ ਦੇ ਘੋੜੀ ਪਸੰਦ ਹੋਈ ਤਾਂ ਉਹ ਨੰਬਰਾਂ 'ਤੇ ਉੱਪਰ ਫੋਨ ਲਾ ਲਿਓ। ਰੇਟ ਜਾਇਜ਼ ਆ ਅਤੇ ਮਾਰਕਿੰਗ ਚੰਗੀ ਆ।
ਚਾਰੇ ਪੈਰ ਚਿੱਟੇ ਆ। ਓਵਰਆਲ ਆਪਾਂ ਕਹਿ ਦਈਏ ਚੰਗੀ ਆ ਬੱਚੀ ਘੋੜੀ, ਚੰਗੇ ਬੱਚੇ ਪੈਦਾ ਕਰ ਲਓ ਦੋਸਤੋ। ਇੰਨੇ ਰੇਟ ਵਿੱਚ ਤੁਹਾਨੂੰ ਬੱਚੀ ਵੀ ਮਿਲਣੀ ਮੁਸ਼ਕਿਲ ਆ ਤੇ ਜਿੰਨੇ 'ਚ ਆਪਾਂ ਘੋੜੀ ਦੇ ਦੇਣੀ ਆ। ਬਾਕੀ ਚੀਜ਼ ਤੁਹਾਡੇ ਸਾਹਮਣੇ, ਫਾਰਮ ਤੇ ਆ ਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਤੁਸੀਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਦੋ ਹਜ਼ਾਰ ਧੰਨਵਾਦ।